ਇਸ ਸਮੇਂ ਦੀ ਅਜਿਹੀ ਵੱਡੀ ਖਬਰ ਸਾਹਮਣੇ ਆ ਰਹੀ ਹੈ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਤੁਹਾਡੇ ਵੀ ਹੋਸ਼ ਉੱਡ ਜਾਣਗੇ। ਤੁਸੀਂ ਦੇਖ ਰਹੇ ਹੋ ਲਾਈਵ ਸੱਚ ਟੀਵੀ ਤੇ ਮੈਂ ਤੁਹਾਡੀ ਆਪਣੀ ਜਸ਼ਨਪ੍ਰੀਤ ਕੌਰ। ਜੁੜੇ ਰਹੋ ਆਪਣੇ ਲਾਈਵ ਸੱਚ ਟੀਵੀ ਦੇ ਨਾਲ, ਡਾਕਟਰ ਬਖਸ਼ੀਸ਼ ਆਜ਼ਾਦ ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਇਹੋ ਜਿਹੀਆਂ ਖਬਰਾਂ ਸੁਣਨ ਦੇ ਲਈ ਰੋਜ਼ ਫੋਲੋ ਕਰੋ, ਸਬਸਕ੍ਰਾਈਬ ਕਰੋ। ਅਜਿਹਾ ਹੀ ਮਾਮਲਾ ਤੁਹਾਡੇ ਨਾਲ ਰੋਜ਼ ਸਾਂਝਾ ਕਰਨ ਜਾ ਰਹੇ ਹਾਂ। ਅੱਜ ਇੱਕ ਅਜਿਹੀ ਘਟਨਾ, ਇੱਕ ਅਜਿਹੀ ਖਬਰ ਸਾਹਮਣੇ ਆ ਰਹੀ ਹੈ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਤੁਹਾਡੇ ਵੀ ਹੋਸ਼ ਉੱਡ ਜਾਣਗੇ। ਅਕਸਰ ਜੋ ਇਹ ਮਾਮਲਾ ਹੈ ਉਹ ਅੱਜ ਗੁਰਦਾਸਪੁਰ ਦੇ ਰਾਮਨਗਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਇੱਕ ਨੌਜਵਾਨ ਦੇ ਵੱਲੋਂ, ਇੱਕ ਲੜਕੇ ਦੇ ਵੱਲੋਂ ਆਪਣੀ ਹੀ ਗਵੰਡਨ ਨੂੰ ਭਜਾ ਕੇ ਲੈ ਜਾਇਆ ਜਾਂਦਾ ਹੈ ਤੇ ਬਾਅਦ ਵਿੱਚ ਜਦੋਂ ਪਿੰਡ ਵਿੱਚ ਹੰਗਾਮਾ ਹੁੰਦਾ ਹੈ ਤਾਂ ਉਸ ਸਮੇਂ ਮਾਹੌਲ ਕੀ ਹੁੰਦਾ ਹੈ, ਪੂਰੀ ਜਾਣਕਾਰੀ ਤੁਹਾਡੇ ਨਾਲ ਅੱਗੇ ਸਾਂਝੀ ਕਰਦੇ ਹਾਂ। ਤੁਸੀਂ ਜੁੜੇ ਰਹੋ ਆਪਣੇ ਲਾਈਵ ਟੀਵੀ ਦੇ ਨਾਲ, ਡਾਕਟਰ ਬਖਸ਼ੀਸ਼ ਆਜ਼ਾਦ ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਵਿਅਕਤੀ ਯਾਰ ਮਾਰ ਦੇ ਵਿੱਚ ਇੰਨੀਆਂ ਜ਼ਿਆਦਾ ਗਲਤੀਆਂ ਕਰਦੇ ਨੇ। ਇੱਕ ਅਜਿਹਾ ਮਾਮਲਾ ਸਾਹਮਣੇ ਆਉਂਦਾ ਹੈ ਜਿੱਥੇ ਕਿ ਵਿਅਕਤੀ ਦੇਖਦੇ ਨਹੀਂ ਕਿ ਸਾਡਾ ਯਾਰ ਹੈ ਜਾਂ ਕੁਝ ਵੀ ਜਾਂ ਸਾਡੇ ਰਿਸ਼ਤੇਦਾਰ ਨੇ। ਅਜਿਹਾ ਹੀ ਲੋਕ ਲਗਾਤਾਰ ਇਹ ਅਜਿਹੀਆਂ ਗਲਤੀਆਂ ਕਰਦੇ ਨੇ ਜਿਸ ਦਾ ਪਛਤਾਵਾ ਉਹਨਾਂ ਨੂੰ ਲਗਾਤਾਰ ਉਹਨਾਂ ਦੇ ਸਾਹਮਣੇ ਆਉਂਦਾ ਹੈ। ਅੱਜ ਤੁਹਾਡੇ ਨਾਲ ਇੱਕ ਅਜਿਹੀ ਘਟਨਾ ਸਾਂਝੀ ਕਰਨ ਜਾ ਰਹੇ ਹਾਂ ਜਿੱਥੇ ਕਿ ਇੱਕ ਨੌਜਵਾਨ ਦੇ ਵੱਲੋਂ ਆਪਣੇ ਹੀ ਗੁਆਂਢੀਆਂ ਦੀ ਨੂੰਹ ਨੂੰ ਭਜਾ ਕੇ ਲੈ ਜਾਇਆ ਜਾਂਦਾ ਹੈ ਤੇ ਮੌਕੇ ਤੇ ਹੀ ਉਹ ਫਰਾਰ ਹੋ ਜਾਂਦੇ ਨੇ। ਦਰਅਸਲ ਅੱਜ ਜੋ ਇਹ ਖਬਰ ਸਾਹਮਣੇ ਆ ਰਹੀ ਆ ਉਹ ਗੁਰਦਾਸਪੁਰ ਦੇ ਪਿੰਡ ਰਾਮਨਗਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਜੋ ਲੜਕਾ ਸੀ ਉਹ ਲੜਕੀ ਦੇ ਨਾਲ, ਨਾਲ ਦੀ ਗੁਆਂਢਣ ਉਹਨਾਂ ਦੀ ਜੋ ਨੂੰਹ ਸੀ ਉਸ ਦੇ ਨਾਲ ਪਿਛਲੇ ਕਈ ਦਿਨਾਂ ਤੋਂ ਉਹਨਾਂ ਦੇ ਜੋ ਸਬੰਧ ਸੀ ਉਹ ਚੱਲ ਰਹੇ ਸੀ। ਤਾਂ ਉਹ ਜਦੋਂ ਉਹਨਾਂ ਦੇ ਘਰੇ ਆਉਂਦਾ ਸੀ, ਪਰ ਜੋ ਘਰ ਦੇ ਮੈਂਬਰ ਸੀ ਉਹਨਾਂ ਨੂੰ ਤਾਂ ਇਹੀ ਲੱਗ ਰਿਹਾ ਸੀ ਵੀ ਸਾਡਾ ਗਵਾਂਢੀ ਹੈ, ਸਾਡੀ ਰਿਸ਼ਤੇਦਾਰੀ ਇਹਨਾਂ ਦੇ ਨਾਲ। ਉਹ ਤਾਂ ਉਹਨਾਂ ਨੂੰ ਸਹੀ ਤਰੀਕੇ ਦੇ ਨਾਲ ਹੀ, ਸਹੀ ਨਜ਼ਰੀਏ ਦੇ ਨਾਲ ਹੀ ਦੇਖਦੇ ਸੀ। ਪਰ ਜੋ ਉਹ ਲੜਕਾ ਸੀ, ਉਹ ਵਿਅਕਤੀ ਸੀ, ਉਸ ਦਾ ਜੋ ਨਜ਼ਰੀਆ ਸੀ ਉਹ ਕੁਝ ਹੋਰ ਹੀ ਕਹਿ ਰਿਹਾ ਸੀ। ਪਰ ਜਦੋਂ ਇਹ ਮਾਮਲਾ ਅੱਗੇ ਵਧਦਾ ਹੈ ਤਾਂ ਉਹ ਜੋ ਲੜਕਾ ਸੀ ਉਹ ਤਾਂ ਪਹਿਲਾਂ ਹੀ ਤਿੰਨ ਬੱਚਿਆਂ ਦਾ ਪਿਓ ਹੁੰਦਾ ਹੈ ਤੇ ਪਰ ਜੋ ਉਹ ਲੜਕੀ ਨੂੰ ਭਜਾ ਕੇ ਲੈ ਕੇ ਜਾਂਦਾ ਹੈ ਉਹ ਦੋ ਬੱਚਿਆਂ ਦੀ ਮਾਂ ਹੁੰਦੀ ਹੈ। ਜਾਣਕਾਰੀ ਮੁਤਾਬਕ ਇਹ ਗੱਲ ਦੱਸੀ ਗਈ ਹੈ ਕਿ ਉਹ ਲੜਕੀ ਦਾ ਜੋ ਘਰ ਵਾਲਾ ਸੀ ਉਹ ਵਿਦੇਸ਼ ਬਾਹਰ ਗਿਆ ਸੀ, ਬਾਹਰਲੇ ਮੁਲਕ ਵਿੱਚ ਜਾਂਦਾ ਹੈ ਤਾਂ ਤੁਰੰਤ ਹੀ ਜਦੋਂ ਹੀ ਉਹ ਉਸ ਦਾ ਉਹਨਾਂ ਦੇ ਘਰ ਦੁੱਧ ਲੱਗਾ ਹੁੰਦਾ ਹੈ, ਦੁੱਧ ਪਵਾਉਣ ਜਾਣ ਦੇ ਦੌਰਾਨ ਹੀ ਉਹ ਘਰ ਵਾਪਸ ਨਹੀਂ ਪਹੁੰਚਦੀ ਹੈ ਤੇ ਜਦੋਂ ਹੀ ਘਰ ਵਾਪਸ ਨਹੀਂ ਪਰਤਦੀ ਹੈ ਤਾਂ ਉਦੋਂ ਹੀ ਇਹ ਮਾਮਲਾ ਸਾਹਮਣੇ ਆਉਂਦਾ ਹੈ। ਦੋਸਤੋ, ਤੁਹਾਨੂੰ ਦੱਸ ਦਈਏ, ਜਾਣਕਾਰੀ ਮੁਤਾਬਕ ਇਹ ਗੱਲ ਦੱਸੀ ਗਈ ਹੈ ਕਿ ਜੋ ਵਿਅਕਤੀ ਸੀ ਉਸ ਦੇ ਨਾਲ ਗੁਆਂਢੀਆਂ ਦੇ ਨੂੰਹ ਦੇ ਨਜਾਇਜ਼ ਸਬੰਧ ਸੀ ਤੇ ਜਿਸ ਦੇ ਦੁਆਰਾ ਜਦੋਂ ਇਹ ਗੱਲ ਵਾਪਰਦੀ ਹੈ ਤਾਂ ਉਹ ਉਹਨਾਂ ਦੇ ਘਰੇ ਆਉਂਦਾ ਸੀ ਰੋਜ਼ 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 ਜਦੋਂ ਉਹਨਾਂ ਦੇ ਘਰੇ ਆਉਂਦਾ ਸੀ ਤਾਂ ਹਾਲਾਂਕਿ ਉਹਨਾਂ ਨੂੰ ਇਹ ਚੀਜ਼ ਦਾ ਬਿਲਕੁਲ ਵੀ ਸ਼ੱਕ ਨਹੀਂ ਸੀ। ਉਹਨਾਂ ਨੂੰ ਤਾਂ ਸਿਰਫ ਇਹ ਚੀਜ਼ ਲੱਗਦੀ ਸੀ ਕਿ ਸਾਡਾ ਗੁਆਂਢੀ ਹੈ, ਸਾਡਾ ਰਿਸ਼ਤੇਦਾਰ ਹੈ। ਉਹਨਾਂ ਦੇ ਮਨ ਵਿੱਚ ਅਜਿਹੀ ਕੋਈ ਵੀ ਗੱਲ ਨਹੀਂ ਸੀ ਜਿਸ ਦੇ ਦੁਆਰਾ ਉਹਨਾਂ ਨੂੰ ਇਹ ਗੱਲ ਦਾ ਕਦੇ ਵੀ ਸ਼ੱਕ ਨਹੀਂ ਹੋਇਆ। ਪਰ ਇੱਕ ਦਿਨ ਕੀ ਹੋਇਆ, ਇੱਕ ਦਿਨ ਜਦੋਂ ਉਹਨਾਂ ਦੀ ਨੂੰਹ ਦੁੱਧ ਪਵਾਉਣ ਲਈ ਉਹਨਾਂ ਦੇ ਘਰ ਜਾਂਦੀ ਹੈ ਤਾਂ ਘਰ ਜਾਣ ਦੇ ਦੌਰਾਨ ਹੀ ਉਹ ਵਾਪਿਸ ਹੀ ਨਹੀਂ ਹੁੰਦੀ ਹੈ।
ਤਾਂ ਜੋ ਉਸ ਦੀ ਸੱਸ ਹੈ ਉਸ ਨੂੰ ਵੀ ਟੈਨਸ਼ਨ ਹੋਣ ਲੱਗ ਜਾਂਦੀ ਹੈ ਕਿ ਜੋ ਨੂੰਹ ਹੈ ਉਹ ਵਾਪਸ ਨਹੀਂ ਆਈ। ਅਕਸਰ ਗੱਲ ਕੀ ਹੈ, ਥੋੜੇ ਕੁ ਸਮੇਂ ਬਾਅਦ ਹੀ ਇਹ ਜੋ ਘਟਨਾ ਹੈ ਉਹ ਸਾਹਮਣੇ ਆਉਂਦੀ ਹੈ, ਜਿੱਥੇ ਕਿ ਦੱਸਿਆ ਜਾਂਦਾ ਹੈ ਕਿ ਜੋ ਲੜਕਾ ਸੀ ਉਹ ਤੁਹਾਡੀ ਨੂੰਹ ਨੂੰ, ਤੁਹਾਡੀ ਗਵੰਡਨ ਦੀ ਨੂੰਹ ਨੂੰ ਲੈ ਕੇ ਮੌਕੇ ਤੇ ਹੀ ਫਰਾਰ ਹੋ ਗਿਆ ਹੈ। ਤਾਂ ਪਿੰਡ ਦੇ ਸਰਪੰਚ ਵੱਲੋਂ ਵੀ ਇਹ ਗੱਲ ਆਖੀ ਜਾਂਦੀ ਹੈ, ਪਰ ਜਦੋਂ ਹੀ ਪਰਿਵਾਰਕ ਮੈਂਬਰਾਂ ਦੇ ਵੱਲੋਂ, ਸਰਪੰਚ ਦੀ ਸਰਪੰਚ ਦੇ ਵੱਲੋਂ ਇਹ ਗੱਲ ਪੁਲਿਸ ਨੂੰ ਦੱਸੀ ਜਾਂਦੀ ਹੈ, ਪੁਲਿਸ ਉਹਨਾਂ ਤੇ ਕਾਰਵਾਈ ਕਰਦੀ ਹੈ, ਤਾਂ ਮੁੰਡੇ ਦੇ ਜੋ ਜੋ ਭਰਾ ਸੀ, ਉਸਦੇ ਜੋ ਦੋਸਤ ਸੀ, ਉਹਨਾਂ ਦੇ ਵੱਲੋਂ ਹੀ ਉਹਨਾਂ ਦੇ ਪਰਿਵਾਰ ਤੇ ਹਮਲਾ ਕਰ ਦਿੱਤਾ ਜਾਂਦਾ ਹੈ, ਘਰ ਤੇ ਹਮਲਾ ਕਰ ਦਿੱਤਾ ਜਾਂਦਾ ਹੈ, ਮੋਟਰਸਾਈਕਲ ਤੋੜੇ ਫੋੜੇ ਜਾਂਦੇ ਨੇ, ਘਰ ਦੇ ਸ਼ੈਂਕ ਆਦਿ ਤੋੜ ਫੋੜ ਕਰ ਦਿੱਤੇ ਜਾਂਦੇ ਨੇ। ਜਿਸ ਤੋਂ ਬਾਅਦ ਨਿਕਲ ਕੇ ਮਾਮਲਾ ਸਾਹਮਣੇ ਆਉਂਦਾ ਹੈ ਕਿ ਜੋ ਵਿਅਕਤੀ ਸੀ, ਜੋ ਲੜਕਾ ਸੀ, ਉਸਨੇ ਹੀ ਉਹ ਸਾਰਾ ਕੰਮ ਕਰਵਾਇਆ ਸੀ, ਉਸਦਾ ਦੋਸਤ ਸੀ, ਉਸਦੇ ਦੋਸਤ ਨਾਲ ਕਈ ਸ਼ਾਮਿਲ ਸੀ ਤੇ ਇੱਕ ਉਸਦਾ ਭਰਾ, ਜਿਸ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ। ਤਾਂ ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਜਦੋਂ ਹੀ ਪੁਲਿਸ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਵੱਲੋਂ ਹੀ ਇਹ ਸਾਰੇ ਮਾਮਲੇ ਨੂੰ ਅੰਜਾਮ ਦਿੱਤਾ ਜਾਂਦਾ ਹੈ। ਤੇ ਜਦੋਂ ਹੀ ਇਹ ਗੱਲ ਦਾ ਪਿੰਡ ਦੇ ਸਰਪੰਚ ਪਿੰਡ ਦੀ ਸਰਪੰਚ ਨੂੰ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਉਹਨਾਂ ਦੇ ਵੱਲੋਂ ਵੀ ਇਹ ਗੱਲ ਆਖੀ ਗਈ ਹੈ ਕਿ ਹੁਣ ਇਹਨਾਂ ਤੇ ਕਾਨੂੰਨੀ ਕਾਰਵਾਈ ਹੋਵੇਗੀ, ਇਸ ਤੋਂ ਬਾਅਦ ਕੋਈ ਵੀ ਅਜਿਹੀ ਗਲਤੀ ਪਿੰਡ ਵਿੱਚ ਨਹੀਂ ਹੋਵੇਗੀ, ਇਹਨਾਂ ਤੇ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ। ਜਿਸ ਦੇ ਦੌਰਾਨ ਇਹ ਬਿਆਨ, ਇਹ ਸਿੱਟਾ ਨਿਕਲ ਕੇ ਸਾਹਮਣੇ ਆਇਆ ਹੈ ਕਿ ਅੱਜ ਕੱਲ੍ਹ ਜੋ ਲੋਕ ਨੇ ਉਹ ਯਾਰੀ ਦੇ ਵਿੱਚ ਗੱਦਾਰੀ ਜ਼ਰੂਰ ਕਰਦੇ ਨੇ, ਜਿੱਥੇ ਕਿ ਅਜਿਹਾ ਮਾਮਲਾ ਹੀ ਸਾਹਮਣੇ ਆਇਆ ਕਿ ਉਹਨਾਂ ਨੇ ਇੱਕ ਲੜਕਾ ਸੀ ਜੋ ਕਿ ਪਹਿਲਾਂ ਹੀ ਤਿੰਨ ਬੱਚਿਆਂ ਦਾ ਪਿਓ ਹੈ ਤੇ ਜੋ ਲੜਕੀ ਨੂੰ ਉਹਨੂੰ ਭਜਾ ਕੇ ਲੈ ਕੇ ਗਿਆ ਉਹ ਵੀ ਦੋ ਬੱਚਿਆਂ ਦੀ ਮਾਂ ਹੈ। ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਕਿ ਉਸ ਦਾ ਪਤੀ ਵਿਦੇਸ਼ ਗਿਆ ਸੀ, ਜਿਸ ਦੇ ਦੌਰਾਨ ਉਸਨੇ ਕੁਝ ਸਮੇਂ ਬਾਅਦ ਹੀ ਉਸ ਦੇ ਨਾਲ ਨਜਾਇਜ਼ ਸੰਬੰਧ ਬਣਾਏ ਤੇ ਨਜਾਇਜ਼ ਸੰਬੰਧ ਬਣਾਉਣ ਦੇ ਤੁਰੰਤ ਹੀ ਇੱਕ ਦਿਨ ਮੌਕੇ ਤੇ ਅਜਿਹਾ ਮਾਮਲਾ ਸਾਹਮਣੇ ਆਉਂਦਾ ਹੈ ਕਿ ਉਹ ਮੌਕੇ ਤੇ ਹੀ ਦੁਬਾਰਾ ਤੁਹਾਨੂੰ ਫਿਰ ਤੋਂ ਦੱਸ ਦਈਏ ਦੋਸਤੋ, ਅੱਜ ਇੱਕ ਘਟਨਾ ਸਾਹਮਣੇ ਆ ਰਹੀ ਹੈ, ਇੱਕ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਜਿਸ ਨੂੰ ਸੁਣ ਕੇ ਤੁਸੀਂ ਵੀ ਹੈਰਾਨ ਰਹਿ ਜਾਓਗੇ, ਤੁਹਾਡੇ ਵੀ ਹੋਸ਼ ਉੱਡ ਜਾਣਗੇ।
ਫਰਾਰ ਹੋ ਜਾਂਦੇ ਨੇ।
ਹਾਂਜੀ, ਇੱਕ ਅਜਿਹਾ ਮਾਮਲਾ ਸਾਹਮਣੇ ਆ ਰਿਹਾ ਜਿੱਥੇ ਕਿ ਇੱਕ ਵਿਅਕਤੀ ਦੇ ਵੱਲੋਂ ਆਪਣੀ ਹੀ ਗੁਆਂਢਣ ਨੂੰ ਮੌਕੇ ਤੇ ਫਰਾਰ ਕਰ ਲਿਆ ਜਾਂਦਾ ਹੈ ਤੇ ਦੋਵੇਂ ਪਿੰਡ ਦੇ ਵਿੱਚੋਂ ਭੱਜ ਜਾਂਦੇ ਨੇ ਤੇ ਬਾਅਦ ਵਿੱਚ ਜੋ ਮਸਲਾ ਹੰਗਾਮਾ ਖੜਾ ਹੁੰਦਾ ਹੈ ਉਹ ਤੁਹਾਡੇ ਨਾਲ ਅੱਗੇ ਸਾਂਝਾ ਕਰਦੇ ਹਾਂ। ਤੁਸੀਂ ਜੁੜੇ ਰਹੋ ਆਪਣੇ ਲਾਈਵ ਟੀਵੀ ਦੇ ਨਾਲ, Dr. Bakhshish Azad ਜੀ ਦੇ ਨਾਲ। ਬਹੁਤ ਮਿਹਰਬਾਨੀ, ਸ਼ੁਕਰੀਆ। ਦੋਸਤੋ, ਤੁਹਾਨੂੰ ਪਤਾ ਹੀ ਹੈ ਕਿ ਅਕਸਰ ਹੀ ਇਹ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ ਕਿ ਕੋਈ ਨੌਜਵਾਨ ਲੜਕੀ ਲੜਕੇ ਦੇ ਨਾਲ ਭੱਜ ਗਈ, ਪਰ ਤੁਸੀਂ ਦੇਖੋ ਕਿ ਕੋਈ ਵਿਆਹੁਤਾ ਲੜਕੀ ਵੀ ਵਿਆਹੁਤਾ ਲੜਕੇ ਦੇ ਨਾਲ ਭੱਜ ਗਈ ਹੋਵੇਗੀ। ਹਾਂਜੀ, ਅਜਿਹਾ ਹੀ ਮਾਮਲਾ ਇੱਕ ਅੱਜ ਸਾਹਮਣੇ ਆਇਆ। ਦਰਅਸਲ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਉਹ ਗੁਰਦਾਸਪੁਰ ਦੇ ਪਿੰਡ ਰਾਮਨਗਰ ਤੋਂ ਸਾਹਮਣੇ ਆ ਰਿਹਾ, ਜਿੱਥੇ ਕਿ ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਅੱਜ ਦੇ ਦਿਨ, ਬੀਤੇ ਦਿਨ ਜਦੋਂ ਹੀ ਉਹਨਾਂ ਦਾ ਪਹਿਲਾਂ ਤੋਂ ਹੀ ਨਜਾਇਜ਼ ਸੰਬੰਧ ਚੱਲ ਰਹੇ ਸੀ, ਜੋ ਲੜਕੀ ਸੀ ਉਹ ਦੋ ਬੱਚਿਆਂ ਦੀ ਮਾਂ ਸੀ ਤੇ ਜੋ ਲੜਕਾ ਸੀ ਉਹ ਤਿੰਨ ਬੱਚਿਆਂ ਦਾ ਪਿਓ ਸੀ। ਜਾਣਕਾਰੀ ਮੁਤਾਬਿਕ ਇਹ ਗੱਲ ਦੱਸੀ ਗਈ ਹੈ ਕਿ ਉਹਨਾਂ ਦਾ ਘਰ ਨਾਲ ਨਾਲ ਹੀ ਸੀ, ਪਰ ਜੋ ਗਵੰਡੀਆਂ ਦਾ ਮੁੰਡਾ ਸੀ ਉਹਨਾਂ ਦੇ ਘਰ ਆਉਂਦਾ ਸੀ, ਦੇਰ ਰਾਤ ਤੱਕ ਉਹਨਾਂ ਦੇ ਘਰ ਬੈਠਾ ਰਹਿੰਦਾ ਸੀ, ਪਰ ਜੋ ਪਰਿਵਾਰਕ ਮੈਂਬਰ ਸੀ ਉਹਨਾਂ ਦੇ ਮਨ ਵਿੱਚ ਇਦਾਂ ਦੀ ਗੱਲ ਕੋਈ ਵੀ ਨਹੀਂ ਸੀ, ਨਾ ਉਹ ਸ਼ੱਕ ਦੇ ਤੌਰ ਤੇ ਇਸ ਲੜਕੇ ਨੂੰ ਦੇਖਦੇ ਸੀ। ਪਰ ਇੱਕ ਦਿਨ ਅਜਿਹਾ ਮਾਮਲਾ ਸਾਹਮਣੇ ਆਉਂਦਾ ਹੈ ਕਿ ਜਦੋਂ ਹੀ ਉਹ ਦੇਰ ਰਾਤ ਤੱਕ ਉਹਨਾਂ ਦੇ ਘਰ ਬੈਠਦਾ ਰਹਿੰਦਾ ਹੈ ਤੇ ਜੋ ਲੜਕੀ ਸੀ, ਲੜਕੀ ਦਾ ਜੋ ਘਰ ਵਾਲਾ ਸੀ ਉਹ ਪਹਿਲਾਂ ਹੀ ਬਾਹਰ ਗਿਆ ਹੋਇਆ ਸੀ, ਬਾਹਰਲੇ ਮੁਲਕ ਵਿੱਚ ਪੈਸੇ ਕਮਾਉਣ ਲਈ ਜਦੋਂ ਜ- ਗਿਆ ਹੁੰਦਾ ਹੈ ਤਾਂ ਕੁਝ ਸਮੇਂ ਬਾਅਦ ਹੀ ਉਹ ਜੋ ਲੜਕੀ ਹੈ ਉਹ ਲੜਕੇ ਦੇ ਨਾਲ ਨਿਭਾ- ਨਜਾਇਜ਼ ਸੰਬੰਧ ਬਣਾ ਲੈਂਦੀ ਹੈ ਤੇ ਸੰਬੰਧ ਬਣਾਉਣ ਤੋਂ ਬਾਅਦ ਜਦੋਂ ਬਣਾ ਲੈਂਦੀ ਹੈ ਤਾਂ ਇੱਕ ਦਿਨ ਅਜਿਹਾ ਮਾਮਲਾ ਸਾਹਮਣੇ ਆਉਂਦਾ ਹੈ ਕਿ ਉਹ ਦੁੱਧ ਪਵਾਉਣ ਜਾਂਦੀ ਹੈ ਤਾਂ ਜੋ ਆਪਣੀ ਸੱਸ ਨੂੰ ਕਹਿ ਕੇ ਜਾਂਦੀ ਹੈ ਕਿ ਮਾਤਾ, ਮੈਂ ਦੁੱਧ ਪਵਾਉਣ ਚੱਲੀ ਹਾਂ। ਜਦੋਂ ਹੀ ਉਹ ਜਾਂਦੀ ਹੈ ਤਾਂ ਬਾਅਦ ਵਿੱਚ ਕੁਝ ਸਮੇਂ ਬਾਅਦ ਉਹ ਘਰ ਵਾਪਸ ਨਹੀਂ ਪਰਤਦੀ ਹੈ ਤਾਂ ਉਸਦੀ ਸੱਸ ਨੂੰ ਵੀ ਟੈਨਸ਼ਨ ਹੋਣ ਲੱਗ ਜਾਂਦੀ ਹੈ ਕਿ ਕੁੜੀ ਵਾਪਸ ਨਹੀਂ ਆਈ, ਕੁੜੀ ਵਾਪਸ ਕਿਉਂ ਨਹੀਂ ਆਈ। ਉਹ ਆਸ ਆਸ ਜਿਨ੍ਹਾਂ ਦੇ ਘਰ ਦੁੱਧ ਲੱਗਾ ਹੁੰਦਾ ਹੈ ਉਹਨਾਂ ਦੇ ਘਰ ਵੀ ਜਾ ਕੇ ਪੁੱਛਦੀ ਹੈ ਤਾਂ ਉਹਨਾਂ ਦੇ ਵੱਲੋਂ ਵੀ ਇਹ ਗੱਲ ਆਖੀ ਗਈ ਹੈ ਕਿ ਤੁਹਾਡੀ ਕੁੜੀ, ਤੁਹਾਡੀ ਨੂੰਹ ਇੱਥੇ ਨਹੀਂ ਆਈ ਹੈ। ਤੇ ਬਾਅਦ ਵਿੱਚ ਜਦੋਂ ਪੂਰੀ ਜਾਣਕਾਰੀ ਦੱਸੀ ਜਾਂਦੀ ਹੈ ਤਾਂ ਆਸੇ-ਪਾਸੇ ਦੇ ਲੋਕਾਂ ਨੂੰ ਵੀ ਇਹ ਗੱਲ ਦਾ ਪਤਾ ਲੱਗਦਾ ਹੈ ਤਾਂ ਛਾਣਬੀਨ ਦੇ ਦੌਰਾਨ ਇਹ ਨਿਕਲ ਕੇ ਗੱਲ ਸਾਹਮਣੇ ਆਉਂਦੀ ਹੈ ਕਿ ਉਹਨਾਂ ਦਾ ਗੁਆਂਢੀਆਂ ਦਾ ਲੜਕਾ ਤੇ ਇਹਨਾਂ ਦੀ ਨੂੰਹ ਫਰਾਰ ਹੋ ਚੁੱਕੇ ਨੇ। ਜਦੋਂ ਇਹ ਗੱਲ ਸਾਹਮਣੇ ਆਉਂਦੀ ਹੈ ਤਾਂ ਜੋ ਉਹਨਾਂ ਦੀ ਸੱਸ ਸੀ ਉਸ ਦਾ ਵੀ ਕੋਈ ਹਾਲ ਨਹੀਂ ਰਹਿੰਦਾ, ਤਾਂ ਉਹਨਾਂ ਦੇ ਵੱਲੋਂ ਪਿੰਡ ਦੀ ਸਰਪੰਚ ਦੇ ਵੱਲੋਂ ਮੌਕੇ ਤੇ ਹੀ ਪੁਲਿਸ ਨੂੰ ਇਹ ਸਾਰੀ ਜਾਣਕਾਰੀ ਦੱਸੀ ਜਾਂਦੀ ਹੈ ਤੇ ਜਾਣਕਾਰੀ ਦੱਸਣ ਤੋਂ ਬਾਅਦ ਹੀ ਪੁਲਿਸ ਦੇ ਵੱਲੋਂ ਵੀ ਕਾਰਵਾਈ ਕੀਤੀ ਜਾਂਦੀ ਹੈ। ਪਰ ਜਦੋਂ ਹੀ ਇਹ ਗੱਲ ਦਾ ਪੁਲਿਸ ਨੂੰ ਪਤਾ ਲੱਗਦਾ ਹੈ ਤਾਂ ਪੁਲਿਸ ਦੇ ਵੱਲੋਂ ਉਹਨਾਂ ਤੇ ਕਾਰਵਾਈ ਕਰਨੀ ਸ਼ੁਰੂ ਕਰ ਦਿੱਤੀ ਜਾਂਦੀ ਹੈ। ਤੇ ਜਦੋਂ ਹੀ ਇਹ ਗੱਲ ਲੜਕਾ ਤੇ ਲੜਕੀ ਨੂੰ ਪਤਾ ਲੱਗਦਾ ਹੈ ਤਾਂ ਲੜਕੇ ਦੇ ਵੱਲੋਂ ਲੜਕੇ ਦੇ ਵੱਲੋਂ ਆਪਣੇ ਭਰਾ ਨੂੰ ਤੇ ਆਪਣੇ ਦੋਸਤਾਂ ਨੂੰ ਉਹਨਾਂ ਦੇ ਘਰ ਭੇਜਿਆ ਜਾਂਦਾ ਹੈ। ਉਹਨਾਂ ਦੇ ਘਰ ਜਾ ਕੇ ਹਮਲਾ ਕਰਨ ਦੀ ਧਮਕੀ ਦਿੱਤੀ ਜਾਂਦੀ ਹੈ, ਹੋਰ ਵੀ ਕਈ ਧਮਕੀਆਂ ਦਿੱਤੀਆਂ ਜਾਂਦੀਆਂ ਨੇ ਤੇ ਉਹਨਾਂ ਦੇ ਘਰ ਦੀ ਤੋੜ-ਫੋੜ ਕੀਤੀ ਜਾਂਦੀ ਹੈ। ਤੋੜ-ਫੋੜ ਕਰਨ ਤੋਂ ਬਾਅਦ ਉਹਨਾਂ ਨੂੰ ਕਿਹਾ ਜਾਂਦਾ ਹੈ ਕਿ ਜੇਕਰ ਤੁਸੀਂ ਹੁਣ ਦੁਬਾਰਾ ਐਦਾਂ ਦੀ ਕੋਈ ਗਲਤੀ ਕੀਤੀ ਤਾਂ ਤੁਸੀਂ ਆਪਣੀ ਜਾਨ ਤੋਂ ਹੱਥ ਧੋ ਬੈਠੋਗੇ। ਅਜਿਹੀਆਂ ਧਮਕੀਆਂ ਆਈਆਂ ਸੀ ਤਾਂ ਜਿਸ ਦੇ ਦੁਆਰਾ ਪੁਲਿਸ ਦੇ ਵੱਲੋਂ ਵੀ ਉਹਨਾਂ ਤੇ ਕਾਰਵਾਈ ਕੀਤੀ ਜਾਂਦੀ ਹੈ, ਛਾਣਬੀਣ ਛਾਣਬੀਣ ਸ਼ੁਰੂ ਕਰ ਦਿੱਤੀ ਗਈ ਹੈ। ਪਰ ਤੁਸੀਂ ਦੇਖੋ ਕਿ ਅੱਜ ਕੱਲ੍ਹ ਜੋ ਇਹ ਮਾਮਲੇ ਨੇ ਉਹ ਲਗਾਤਾਰ ਸਾਹਮਣੇ ਆ ਰਹੇ ਨੇ। ਪਰ ਅੱਜ ਜੋ ਇਹ ਮਾਮਲਾ ਸਾਹਮਣੇ ਆ ਰਿਹਾ ਜਿੱਥੇ ਕਿ ਇੱਕ ਗੁਆਂਢੀਆਂ ਦੇ ਮੁੰਡੇ ਨੇ, ਤਿੰਨ ਬੱਚਿਆਂ ਦੇ ਪਿਓ ਨੇ ਆਪਣੀ ਗੁਆਂਢੀਆਂ ਦੀ ਨੂੰਹ ਨੂੰ ਹੀ ਨਹੀਂ ਛੱਡਿਆ, ਜੋ ਕਿ ਪਹਿਲਾਂ ਹੀ ਦੋ ਬੱਚਿਆਂ ਦੀ ਮਾਂ ਹੈ। ਜਾਣਕਾਰੀ ਮੁਤਾਬਕ ਇਹ ਗੱਲ ਦੱਸੀ ਗਈ ਹੈ ਕਿ ਉਸ ਦਾ ਜੋ ਪਤੀ ਹੈ ਉਹ ਵਿਦੇਸ਼ ਗਿਆ ਹੋਇਆ ਸੀ, ਜਿਸ ਦੇ ਦੁਆਰਾ ਬਾਅਦ ਵਿੱਚ ਉਸਨੇ ਕੁਝ ਸਮੇਂ ਬਾਅਦ ਹੀ ਉਸ ਦੇ ਨਾਲ ਨਜਾਇਜ਼ ਸੰਬੰਧ ਬਣਾਏ ਤੇ ਸੰਬੰਧ ਬਣਾਉਣ ਤੋਂ ਬਾਅਦ ਇੱਕ ਦਿਨ ਅਜਿਹਾ ਮਾਮਲਾ ਸਾਹਮਣੇ ਆਇਆ ਕਿ ਸਿੱਟੇ ਦੇ ਵਜੋਂ ਇੱਕ ਨਤੀਜੇ ਦੇ ਵਜੋਂ ਇੱਕ ਅਜਿਹੀ ਗੱਲ ਸਾਹਮਣੇ ਆਈ ਕਿ ਉਹ ਮੌਕੇ ਤੇ ਹੀ ਉਸ ਵਿਅਕਤੀ ਦੇ ਨਾਲ ਫਰਾਰ ਹੋ ਗਈ, ਘਰੋਂ ਭੱਜ ਗਈ। ਦੇਖੋ ਤੁਸੀਂ, ਅੱਜ ਕੱਲ੍ਹ ਅਜਿਹਾ ਯੁੱਗ ਚੱਲ ਰਿਹਾ ਹੈ ਜਿੱਥੇ ਕਿ ਯਾਰ ਮਾਰ ਵਿਅਕਤੀ ਇੱਕ ਦੂਜੇ ਦੇ ਨਾਲ ਹਮੇਸ਼ਾ ਹੀ ਕਰਦੇ ਰਹਿੰਦੇ ਨੇ। ਬਾਕੀ ਤੁਸੀਂ ਇਸ ਤੇ ਆਪਣਾ ਕਮੈਂਟ, ਆਪਣਾ ਵਿਚਾਰ ਜ਼ਰੂਰ ਲਿਖਿਓ। ਤੁਸੀਂ ਦੇਖ ਰਹੇ ਹੋ ਲਾਈਵ।